ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਜੋ ਇਹ ਵੀਡੀਓ ਹੈ, ਜੋ ਇਹ ਘਟਨਾ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਪੰਜਾਬ ਦੇ ਵਿੱਚ ਇੱਕ ਸ਼ਹਿਰ ਰਾਜਪੁਰਾ ਹੈ, ਉਸਦੇ ਨੇੜੇ ਦੇ ਪਿੰਡ ਖੇੜੀ ਗੰਢੀਆਂ ਦੀ ਇਹ ਸਟੋਰੀ, ਇਹ ਘਟਨਾ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ। ਕਾਫੀ ਜਾਣੇ ਲੋਕਾਂ ਨੇ ਜਿਹੜੇ ਖੇੜੀ ਗੰਢੀਆਂ ਦਾ ਨਾਮ ਸੁਣ ਕੇ ਅੰਦਾਜ਼ਾ ਲਾ ਲਿਆ ਹੋਣਾ ਕਿ ਆਪਾਂ ਕਿਸ ਘਟਨਾ ਦੀ ਅੱਜ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਜੋ ਇਹ ਘਟਨਾ ਸੀ 2019 ਦੇ ਵਿੱਚ ਵਾਪਰੀ ਸੀ, ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੀ ਸੀ। ਕਾਫੀ ਜ਼ਿਆਦਾ ਚਰਚਾ ਦੇ ਵਿੱਚ ਕਾਫੀ ਦਿਨਾਂ ਤੱਕ ਮੀਡੀਆ ਦੇ ਵਿੱਚ ਖੇੜੀ ਗੰਢੀਆਂ ਪਿੰਡ ਦਾ ਨਾਮ ਰਿਹਾ ਸੀਗਾ ਉਸ ਘਟਨਾ ਦੇ ਕਾਰਨ। ਇਹ ਘਟਨਾ 22 ਜੁਲਾਈ 2019 ਦੀ ਹੈ। 22 ਜੁਲਾਈ 2019 ਨੂੰ ਇੱਕ ਜਸ਼ਨਦੀਪ ਤੇ ਹਸ਼ਨਦੀਪ ਨਾਮ ਦੇ ਦੋ ਬੱਚੇ ਜੋ ਇਸ ਪਿੰਡ ਦੇ ਵਿੱਚ ਰਹਿ ਰਹੇ ਨੇ, ਜਸ਼ਨਦੀਪ ਜਿਸ ਦੀ ਉਮਰ 11 ਸਾਲ ਹੈ ਤੇ ਹਸਨਦੀਪ ਜਿਸ ਦੀ ਉਮਰ 8 ਸਾਲ ਹੈ, ਉਹ ਦੋਨੋਂ 22 ਜੁਲਾਈ 2019 ਨੂੰ ਆਪਣੇ ਘਰ ਤੋਂ ਕੋਲਡ ਡਰਿੰਕ ਪੀਣ ਦੀ ਜਿੱਦ ਕਰਕੇ ਜਾਂਦੇ ਆ। ਉਹ ਆਪਣੇ ਘਰੇ ਪਹਿਲਾਂ ਕੋਲਡ ਡਰਿੰਕ ਪੀਣ ਦੀ ਜਿੱਦ ਕਰਦੇ ਆ ਕਿ ਅਸੀਂ ਨੇ ਕੋਲਡ ਡਰਿੰਕ ਪੀਣਾ, ਤਾਂ ਉਹਨਾਂ ਦੀ ਮਾਂ ਮਨਜੀਤ ਕੌਰ ਉਹਨਾਂ ਨੂੰ ਰੋਕਦੀ ਆ ਕਿ ਕੋਈ ਗੱਲ ਨਹੀਂ, ਤੁਹਾਡਾ ਪਿਤਾ ਜਿਹੜਾ ਦੀਦਾਰ ਸਿੰਘ ਜਿਸ ਦਾ ਨਾਮ ਸੀ, ਉਹ ਰਾਜਪੁਰੇ ਗਿਆ, ਰਾਜਪੁਰੇ ਤੋਂ ਆਉਂਦਾ ਹੋਇਆ ਵਾਪਸ ਤੁਹਾਡੇ ਲਈ ਕੋਲਡ ਡਰਿੰਕ ਲੈ ਆਏਗਾ। ਪਰ ਉਹ ਬੱਚੇ ਨਹੀਂ ਮੰਨਦੇ। ਸ਼ਾਮ ਦਾ ਵੇਲਾ ਸੀ, ਤਕਰੀਬਨ 8:15 ਦਾ ਟਾਈਮ ਸੀਗਾ। ਤਾਂ ਜਿਹੜੀ ਉਹਨਾਂ ਦੀ ਮਾਤਾ ਉਹ ਕਹਿੰਦੇ ਆ ਚਲੋ ਕੋਈ ਗੱਲ ਨਹੀਂ, ਉਹਨਾਂ ਦੇ ਘਰ ਦੇ ਨੇੜੇ ਹੀ ਇੱਕ ਦੋ ਤਿੰਨ ਘਰ ਛੱਡ ਕੇ ਦੁਕਾਨ ਹੁੰਦੀ ਹੈ ਕਿ ਤੁਸੀਂ ਉੱਥੋਂ ਜਾ ਕੇ ਕੋਲਡ ਡਰਿੰਕ ਲੈ ਆਓ। ਤਾਂ ਜਿਹੜੇ ਉਹ ਦੋਨੋਂ ਬੱਚੇ ਨੇ ਤਕਰੀਬਨ 8:15 ਵਜੇ ਘਰ ਤੋਂ ਕੋਲਡ ਡਰਿੰਕ ਲੈਣ ਲਈ ਜਾਂਦੇ ਨੇ। ਜਦੋਂ ਉਹ ਘਰੋਂ ਕੋਲਡ ਡਰਿੰਕ ਲੈਣ ਲਈ ਨਿਕਲ ਜਾਂਦੇ ਆ ਤਾਂ 10-15 ਮਿੰਟ ਬੀਤ ਜਾਂਦੇ ਆ, ਉਹ ਵਾਪਸ ਨਹੀਂ ਆਉਂਦੇ। ਤਾਂ ਜਿਹੜੀ ਉਹਨਾਂ ਦੀ ਮਾਤਾ ਹੈ ਉਹਨੂੰ ਥੋੜ੍ਹੀ ਚਿੰਤਾ ਆਉਣ ਲੱਗਦੀ ਆ ਕਿ ਸ਼ਾਮ ਦਾ ਟਾਈਮ ਆ, 8:15 ਦਾ ਟਾਈਮ ਆ ਤੇ ਹਾਲੇ ਤੱਕ ਜਿਹੜੇ ਬੱਚੇ ਨੇ ਉਹ ਵਾਪਸ ਨਹੀਂ ਆਏ। ਤਾਂ ਉਹ ਘਰੇ ਘਰਦਿਆਂ ਤੋਂ ਪੁੱਛਦੇ ਆ ਕਿ ਜਸ਼ਨਦੀਪ ਤੇ ਹਸਨਦੀਪ ਵਾਪਸ ਆ ਗਏ? ਤਾਂ ਉਹਨਾਂ ਦੇ ਦਾਦਾ ਦਾਦੀ ਨੇ ਜੋ ਘਰੇ ਰਹਿ ਰਹੇ ਨੇ, ਉਹ ਦੱਸਦੇ ਆ ਕਿ ਨਹੀਂ, ਹਾਲੇ ਤੱਕ ਤਾਂ ਵਾਪਸ ਨਹੀਂ ਆਏ। ਉਹ ਪੁੱਛਦੇ ਆ ਕਿੱਥੇ ਨੇ, ਤਾਂ ਉਹ ਦੱਸਦੀ ਆ ਕਿ ਉਹ ਕੋਲਡ ਡਰਿੰਕ ਲੈਣ ਗਏ ਸੀਗੇ ਥੋੜ੍ਹਾ ਟਾਈਮ ਪਹਿਲਾਂ, ਵੀ ਫਲਾਣੀ ਦੁਕਾਨ ਤੋਂ ਆਪਣੇ ਜਿਹੜੀ ਨੇੜੇ ਆ। ਤਾਂ ਉਹ ਬਾਹਰ ਨਿਕਲ ਕੇ ਦੇਖਣ ਲੱਗਦੇ ਆ ਫਿਰ ਕਿ ਬੱਚੇ ਕਿੱਥੇ ਗਏ, ਬੱਚੇ ਮੁੜੇ ਨਹੀਂ। ਤਾਂ ਬਾਹਰ ਥੋੜ੍ਹੀਆਂ ਜਿਹੀਆਂ ਔਰਤਾਂ ਖੜ੍ਹੀਆਂ ਹੁੰਦੀਆਂ ਦੋ ਤਿੰਨ, ਉਹ ਉਹਨਾਂ ਤੋਂ ਪੁੱਛਦੀ ਆ ਕਿ ਜਸ਼ਨ ਤੇ ਹਸਨ ਨੂੰ ਕਿਤੇ ਦੇਖਿਆ? ਤਾਂ ਉਹ ਦੱਸਦੀ ਆ ਕਿ ਸਾਈਡ 'ਤੇ ਉੱਧਰ ਕਿਧਰੇ ਬੱਚੇ ਖੇਡ ਰਹੇ ਹੁੰਦੇ ਆ, ਵੀ ਉੱਥੇ ਨਾ ਚਲੇ ਗਏ ਹੋਣ ਉਹ। ਤਾਂ ਜਿਹੜੀ ਉਹਨਾਂ ਦੀ ਮਾਤਾ ਉਹ ਥੋੜ੍ਹਾ ਜਿਹਾ ਹੋਰ ਉਡੀਕਦੀ ਆ। ਜਦੋਂ 10-15 ਕੁ ਮਿੰਟ ਹੋਰ ਲੰਘਦੇ ਆ, ਉਹ ਨਹੀਂ ਵਾਪਸ ਆਉਂਦੇ, ਤਾਂ ਜਿਹੜੀ ਉਹਨਾਂ ਦੀ ਦਾਦੀ ਆ ਉਹ ਉਸ ਦੁਕਾਨ ਵਾਲੇ ਕੋਲ ਜਾ ਕੇ ਆਉਂਦੀ ਆ। ਉਹ ਕਹਿੰਦੀ ਹੈ ਕਿ ਮੈਂ ਉੱਥੇ ਜਾ ਕੇ ਦੇਖ ਕੇ ਆਉਂਦੀ ਹਾਂ। ਜਦੋਂ ਉਹ ਦੁਕਾਨ 'ਤੇ ਪਹੁੰਚਦੀ ਆ ਤਾਂ ਦੁਕਾਨ ਬੰਦ ਹੁੰਦੀ ਹੈ ਤੇ ਉਹ ਫਿਰ ਉਸ ਦੁਕਾਨਦਾਰ ਦੇ ਘਰ ਜਾਂਦੀ ਆ, ਉਹਨੂੰ ਪੁੱਛਦੀ ਆ ਕਿ ਸਾਡੇ ਬੱਚੇ ਤੇਰੀ ਦੁਕਾਨ 'ਤੇ ਕੋਲਡ ਡਰਿੰਕ ਲੈਣ ਆਏ ਸੀ ਕਿ ਉਹ ਮੁੜ ਕੇ ਘਰ ਨਹੀਂ ਆਏ। ਤਾਂ ਜਿਹੜਾ ਉਹ ਦੁਕਾਨਦਾਰ ਆ ਫਿਰ ਉਹ ਦੱਸਦਾ ਕਿ ਬੱਚੇ ਤਾਂ ਤੁਹਾਡੇ ਮੇਰੀ ਦੁਕਾਨ 'ਤੇ ਆਏ ਹੀ ਨਹੀਂ ਹੈਗੇ ਅੱਜ ਕੋਲਡ ਡਰਿੰਕ ਲੈਣ ਲਈ।
ਚਲੋ ਉਹਨਾਂ ਨੂੰ ਲੱਭਦੇ ਕਰਦਿਆਂ ਨੂੰ 8:15 ਤੋਂ 8:30, 9 ਵੱਜ ਜਾਂਦੇ ਆ। 9 ਵਜੇ ਉਹਨਾਂ ਦਾ ਜਿਹੜਾ ਫਾਦਰ ਹੈ ਦੀਦਾਰ ਸਿੰਘ, ਉਹ ਵੀ ਰਾਜਪੁਰੇ ਤੋਂ ਵਾਪਸ ਆ ਜਾਂਦਾ, ਉਹ ਵੀ ਫਿਰ ਲੱਭਣਾ ਸਟਾਰਟ ਕਰ ਦਿੰਦਾ। ਜਦੋਂ ਬੱਚੇ ਕਿਤੇ ਵੀ ਨਹੀਂ ਲੱਭਦੇ, ਸਾਰੇ ਆਂਢੀ ਗੁਆਂਢੀ ਵੀ ਲੱਭਣ ਲੱਗਦੇ ਆ, ਤਾਂ ਫਿਰ ਤਕਰੀਬਨ ਰਾਤ ਨੂੰ 10:15 ਵਜੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਜਿਹੜੇ ਦੋ ਬੱਚੇ ਨੇ ਜਸ਼ਨ ਤੇ ਹਸਨ, ਇਹ ਦੋਨੋਂ ਘਰ ਤੋਂ ਗਏ ਸੀਗੇ, ਹਾਲੇ ਤੱਕ ਘਰੇ ਨਹੀਂ ਆਏ। ਤੇ ਸਾਰੇ ਪਿੰਡ ਦੇ ਵਿੱਚ ਗੱਲ ਫੈਲ ਜਾਂਦੀ ਹੈ, ਸਾਰੇ ਪਿੰਡ ਦੇ ਜਿਹੜੇ ਲੋਕ ਨੇ ਉਹ ਇਹਨਾਂ ਨੂੰ ਲੱਭਣਾ ਸਟਾਰਟ ਕਰ ਦਿੰਦੇ ਨੇ। ਬੱਚੇ ਫਿਰ ਵੀ ਨਹੀਂ ਲੱਭਦੇ, ਤਾਂ ਫਿਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਪੁਲਿਸ ਮੌਕੇ 'ਤੇ ਆਉਂਦੀ ਆ, ਪੁਲਿਸ ਆਪਣਾ ਛਾਣਬੀਣ ਸ਼ੁਰੂ ਕਰਦੀ ਆ, ਘਰਦਿਆਂ ਤੋਂ ਥੋੜ੍ਹੀਆਂ ਡਿਟੇਲਸ ਲੈ ਕੇ, ਜੋ ਮੁੱਢਲੀਆਂ ਡਿਟੇਲਸ ਹੁੰਦੀਆਂ ਨੇ। ਤਾਂ ਪੁਲਿਸ ਵੀ ਕਾਫੀ ਛਾਣਬੀਣ ਕਰਦੀ ਆ, ਪੁਲਿਸ ਦੇ ਹੱਥ ਵੀ ਕੁਛ ਨਹੀਂ ਲੱਗਦਾ। ਪੁਲਿਸ ਜਦੋਂ ਸੀਨੀਅਰ ਅਫਸਰ ਵੀ ਆ ਜਾਂਦੇ ਆ ਉੱਥੇ, ਜਾਇਜ਼ਾ ਲਿਆ ਜਾਂਦਾ, ਤਾਂ ਸਾਰੇ ਪਿੰਡ ਦੇ ਵਿੱਚ ਹੁਣ ਗਾਹ ਪੈ ਗਿਆ, ਸਹਿਮ ਦਾ ਮਾਹੌਲ ਹੋ ਜਾਂਦਾ ਉੱਥੇ। ਜਿਹੜੀ ਪੁਲਿਸ ਸਟੇਸ਼ਨ ਆ ਉਹ ਵੀ ਖੇੜੀ ਗੰਢੀਆਂ ਦੇ ਵਿੱਚ ਹੀ ਹੁੰਦਾ, ਤਾਂ ਕਰਕੇ ਪੁਲਿਸ ਵੀ ਛੇਤੀ ਆ ਜਾਂਦੀ ਆ। ਅਤੇ ਜਦੋਂ ਫਿਰ ਪੁੱਛਗਿੱਛ ਚੱਲ ਰਹੀ ਹੁੰਦੀ ਆ, ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਆ, ਲੱਭ ਰਹੇ ਹੁੰਦੇ ਆ, ਤਾਂ ਇੱਕ ਬੱਚਾ ਜਿਹੜਾ ਆਉਂਦਾ ਪੁਲਿਸ ਨੂੰ ਇੱਕ ਅਜਿਹੀ ਗੱਲ ਦੱਸਦਾ ਜਿਹਦੇ ਨਾਲ ਕਿ ਥੋੜ੍ਹੀ ਜਿਹੀ ਉਮੀਦ ਜਾਗਦੀ ਆ, ਹੋਪ ਮਿਲ ਜਾਂਦੀ ਆ ਪੁਲਿਸ ਨੂੰ ਕਿ ਕੇਸ ਨੂੰ ਆਪਾਂ ਸੋਲਵ ਕਰ ਲਾਂਗੇ, ਬੱਚਿਆਂ ਨੂੰ ਲੱਭ ਲਾਂਗੇ। ਤਾਂ ਉਹ ਦੱਸਦਾ ਬੱਚਾ ਛੋਟਾ ਜਿਹਾ ਕਿ ਇੱਕ ਬੱਸ ਆਈ ਸੀ, ਬੱਸ ਬੱਚਿਆਂ ਨੂੰ ਧੱਕੇ ਨਾਲ ਕੋਈ ਬੱਸ ਦੇ ਵਿੱਚ ਸਿੱਟ ਕੇ ਲੈ ਗਿਆ। ਤਾਂ ਪੁਲਿਸ ਕੋਲੇ ਇਹ ਇੱਕ ਨਵੀਂ ਲੀਡ ਆਉਂਦੀ ਹੈ ਉਸ ਮਾਮਲੇ ਦੇ ਵਿੱਚ। ਤਾਂ ਪੁਲਿਸ ਇਸ ਦੇ ਬਾਰੇ ਇਨਵੈਸਟੀਗੇਟ ਕਰਦੀ ਹੈ। ਨਾਲ ਦੀ ਨਾਲ ਪਿੰਡ ਦੇ ਵਿੱਚ ਜਿਹੜੇ ਵੀ CCTV cameras ਹੁੰਦੇ ਆ, ਉਹਨਾਂ ਤੇ ਦੇਖਣਾ ਸ਼ੁਰੂ ਕਰ ਦਿੰਦੇ ਆ ਕਿ ਕੋਈ ਪਿੰਡ ਦੇ ਵਿੱਚ ਬੱਸ ਆਈ ਹੋਵੇ ਅਜਿਹੀ ਜਿਹਾ ਬੱਚਾ ਦੱਸ ਰਿਹਾ। ਤਾਂ ਫਿਰ ਪਤਾ ਲੱਗਦਾ ਕਿ ਇੱਕ ਟੈਂਪੋ ਟਰੈਵਲਰ ਆਇਆ ਸੀ ਜਿਸ ਦੇ ਵਿੱਚ ਕਿ ਬੱਚਿਆਂ ਨੂੰ ਲੈ ਕੇ ਜਾਣ ਬਾਰੇ ਦੱਸਿਆ ਜਾਂਦਾ। ਤਾਂ CCTV ਦੇ ਵਿੱਚ ਉਹ ਜਿਹੜਾ ਟੈਂਪੋ ਟਰੈਵਲਰ ਕੈਦ ਹੋ ਗਿਆ, ਤਾਂ ਉਸਦਾ ਨੰਬਰ ਵੀ ਟਰੇਸ ਕੀਤਾ ਜਾਂਦਾ। ਨੰਬਰ ਟਰੇਸ ਕਰਨ ਤੋਂ ਬਾਅਦ ਜਿਹੜੇ ਪੁਲਿਸ ਵਾਲੇ ਨੇ ਉਹ ਫਿਰ ਉਸਦੇ ਡਰਾਈਵਰ ਦਾ ਨੰਬਰ ਲੱਭਦੇ ਆ। ਡਰਾਈਵਰ ਦੇ ਨੰਬਰ ਲੱਭਣ ਤੋਂ ਬਾਅਦ ਉਹਨੂੰ ਫੋਨ ਕੀਤਾ ਜਾਂਦਾ। ਫੋਨ ਕਰਕੇ ਉਹਨੂੰ ਪੁੱਛਿਆ ਜਾਂਦਾ ਕਿ ਇੱਦਾਂ ਇੱਦਾਂ ਕਰਕੇ ਤੂੰ ਅੱਜ ਖੇੜੀ ਗੰਢੀਆਂ ਪਿੰਡ ਆਇਆ ਸੀ? ਤਾਂ ਉਹ ਦੱਸਦਾ ਕਿ ਹਾਂ, ਮੈਂ ਆਪਣੀ ਗੱਡੀ ਲੈ ਕੇ ਆਇਆ ਸੀ। ਤਾਂ ਪੁਲਿਸ ਉਹਨੂੰ ਸਾਰਾ ਮਾਮਲਾ ਦੱਸਦੀ ਆ ਕਿ ਇੱਦਾਂ ਇੱਦਾਂ ਕਰਕੇ ਦੋ ਬੱਚੇ ਗਾਇਬ ਆ, ਕਿ ਤੇਰੀ ਗੱਡੀ ਦੇ ਵਿੱਚ ਦੱਸੇ ਜਾਂਦੇ ਆ। ਤਾਂ ਉਹ ਫਿਰ ਪੁਲਿਸ ਨੂੰ ਦੱਸਦਾ ਕਿ ਮੇਰੀ ਗੱਡੀ ਦੇ ਵਿੱਚ ਤਾਂ ਇੱਥੇ ਇੱਕ ਭੱਠਾ ਮਜ਼ਦੂਰਾਂ ਦੇ ਪਰਿਵਾਰ ਨੇ, ਉਹ ਮੇਰੀ ਗੱਡੀ 'ਚ ਨੇ, ਮੈਂ ਉਹਨਾਂ ਨੂੰ ਕਿਤੇ ਛੱਡਣ ਆਇਆ ਸੀਗਾ, ਮੇਰੀ ਗੱਡੀ ਕਿਰਾਏ 'ਤੇ ਕੀਤੀ ਸੀ ਉਹਨਾਂ ਨੇ। ਤਾਂ ਪੁਲਿਸ ਉਹਨੂੰ ਕਹਿੰਦੀ ਹੈ ਕਿ ਤੂੰ ਵੀਡੀਓ ਕਾਲ ਕਰ। ਤਾਂ ਫਿਰ ਉਹ ਵੀਡੀਓ ਕਾਲ ਕਰਦਾ, ਉਹ ਪਰਿਵਾਰ ਸਾਰੇ ਦਿਖਾਉਂਦਾ। ਤੇ ਪੁਲਿਸ ਫਿਰ ਉਹ ਗੱਡੀ ਉਦੋਂ ਤੱਕ ਮੇਰਠ ਪਹੁੰਚ ਚੁੱਕੀ ਹੁੰਦੀ ਆ। ਤਾਂ ਪੁਲਿਸ ਉਹਨੂੰ ਉਹਦੇ ਪੈਰੀਂ ਵਾਪਸ ਬੁਲਾਉਂਦੀ ਆ ਕਿ ਤੂੰ ਗੱਡੀ ਲੈ ਕੇ ਵਾਪਸ ਥਾਣੇ ਦੇ ਵਿੱਚ ਪਹੁੰਚ। ਤਾਂ ਉਹ ਗੱਡੀ ਵਾਪਸ ਲੈ ਕੇ ਜਿਹੜਾ ਡਰਾਈਵਰ ਆ ਉਹ ਥਾਣੇ ਦੇ ਵਿੱਚ ਆ ਜਾਂਦਾ ਵਾਪਸ।
ਤਾਂ ਉਹ ਪਰਿਵਾਰਾਂ ਨੂੰ ਵੀ ਲੈ ਕੇ ਆਉਂਦਾ ਜਿਹੜੇ ਭੱਠਾ ਮਜ਼ਦੂਰਾਂ ਦੇ ਪਰਿਵਾਰ ਨਾਲ ਹੀ ਸੀ। ਤਾਂ ਪੁੱਛਗਿੱਛ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਕਿਸੇ ਭੱਠੇ ਦੇ ਉੱਤੇ ਕੰਮ ਕਰਦੇ ਸੀ, ਜਿਹੜਾ ਭੱਠਾ ਬੰਦ ਹੋ ਗਿਆ ਤੇ ਕਿਤੇ ਨਵੀਂ ਜਗ੍ਹਾ ਚੱਲੇ ਸੀ। ਨਵੀਂ ਜਗ੍ਹਾ ਜਾਣ ਕਰਕੇ ਇਹਨਾਂ ਦਾ ਪਿੰਡ ਦੇ ਵਿੱਚ ਕਿਸੇ ਕਰਿਆਨੇ ਦੀ ਦੁਕਾਨ ਦੇ ਉੱਤੇ ਉਧਾਰ ਚੱਲਦਾ ਸੀ। ਲਾਸਟ ਦਿਨ ਉਹ ਆਪਣਾ ਉਧਾਰ ਚੁਕਤਾ ਕਰਨ ਲਈ ਉੱਥੇ ਰੁਕੇ ਸੀ ਜਾਂਦੇ ਹੋਏ, ਤੇ ਬੱਸ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਦੇ ਕੁਝ ਬੱਚੇ ਵੀ ਉਤਰ ਆਏ, ਜਿਹੜੇ ਕਿ ਕੋਲਡ ਡਰਿੰਕ ਵਗੈਰਾ ਪੀਣ ਲੱਗ ਗਏ, ਖਾਣ ਪੀਣ ਲੱਗ ਗਏ ਦੁਕਾਨ ਤੋਂ ਲੈ ਕੇ। ਤੇ ਉਸ ਤੋਂ ਬਾਅਦ ਉਹ ਆਪਣਾ ਬੱਸ ਦੇ ਵਿੱਚ ਨਹੀਂ ਜਾ ਰਹੇ ਸੀ, ਚੜ੍ਹ ਨਹੀਂ ਰਹੇ ਸੀ, ਤਾਂ ਉਹਦੇ ਪਰਿਵਾਰ ਦੇ ਮੈਂਬਰਾਂ ਨੇ ਧੱਕੇ ਨਾਲ ਚੱਕ ਕੇ ਬੱਸ ਦੇ ਵਿੱਚ ਚੜ੍ਹਾ ਲਏ, ਜਿਹੜਾ ਕਿ ਉਹ ਛੋਟੇ ਜਿਹੇ ਬੱਚੇ ਨੇ ਇੱਕ ਨੇ ਦੇਖ ਲਿਆ, ਜਿਹਨੇ ਪੁਲਿਸ ਨੂੰ ਦੱਸਿਆ ਸੀ। ਹੁਣ ਬੱਚਾ ਸੀ, ਉਹਨੂੰ ਪਤਾ ਨਹੀਂ ਸੀ ਕੌਣ ਸੀ ਬੱਚੇ ਕੌਣ ਨਹੀਂ ਹੈ ਨਾ, ਉਹਨੇ ਵੀ ਸਹੀ ਜਾਣਕਾਰੀ ਦਿੱਤੀ। ਪਰ ਜਦੋਂ ਇਹ ਸਾਰਾ ਕੁਝ ਪਤਾ ਲੱਗਦਾ ਪੁਲਿਸ ਨੂੰ, ਤਾਂ ਫਿਰ ਇੱਕ ਵਾਰ ਪੁਲਿਸ ਨਿਰਾਸ਼ ਹੋ ਜਾਂਦੀ ਹੈ ਕਿ ਸੁਲਝਦਾ ਸੁਲਝਦਾ ਮਾਮਲਾ ਫਿਰ ਉੱਥੇ ਆ ਕੇ ਖੜ੍ਹ ਗਿਆ ਕਿ ਕੁਝ ਪਤਾ ਨਹੀਂ ਲੱਗ ਰਿਹਾ। ਤਾਂ ਫਿਰ 22 ਜੁਲਾਈ ਸਾਰੀ ਰਾਤ ਲੰਘ ਜਾਂਦੀ ਆ। ਨੈਕਸਟ ਦਿਨ ਸਟਾਰਟ ਹੁੰਦਾ 23 ਜੁਲਾਈ ਦਾ। 23 ਜੁਲਾਈ ਦਾ ਸਾਰਾ ਦਿਨ ਲੰਘ ਜਾਂਦਾ, ਪੁਲਿਸ ਦੇ ਹੱਥ ਕੁਝ ਵੀ ਨਹੀਂ ਆਉਂਦਾ। ਤਾਂ ਫਿਰ ਪੁਲਿਸ ਕੀ ਕਰਦੀ ਆ, ਜਿਹੜੇ ਘਰ ਦੇ ਪਰਿਵਾਰ ਦੇ ਮੈਂਬਰ ਨੇ ਉਹ ਥੋੜ੍ਹਾ ਗੁੱਸਾ ਹੁੰਦੇ ਆ, ਕਿਉਂਕਿ ਉਹਨਾਂ ਦੇ ਵਿੱਚ ਗੁੱਸਾ ਹੁੰਦਾ, ਉਹਨਾਂ ਦੇ ਬੱਚੇ ਨਹੀਂ ਮਿਲ ਰਹੇ ਕਿਤੇ ਵੀ। ਪੁਲਿਸ ਕਿਡਨੈਪਿੰਗ ਦੇ ਪੱਖ ਤੋਂ ਜਾਂਚ ਕਰ ਰਹੀ ਆ ਕਿ ਸ਼ਾਇਦ ਕਿਸੇ ਨੇ ਕਿਡਨੈਪ ਕਰ ਲਏ ਹੋਣ ਬੱਚੇ, ਕਿਸੇ ਦਾ ਫਿਰੌਤੀ ਲਈ ਫੋਨ ਆਊਗਾ। ਅਗਲਾ ਦਿਨ ਲੰਘ ਜਾਂਦਾ ਜਦੋਂ ਇੱਦਾਂ ਦਾ ਕੋਈ ਵੀ ਇੰਸੀਡੈਂਟ ਨਹੀਂ ਹੁੰਦਾ, ਕੋਈ ਵੀ ਮਤਲਬ ਕਿ ਫੋਨ ਵਗੈਰਾ ਨਹੀਂ ਆਉਂਦਾ। ਤਾਂ ਘਰ ਦੇ ਨੇ ਜਿਹੜੇ ਉਹ 23 ਜੁਲਾਈ ਦੀ ਸ਼ਾਮ ਨੂੰ ਧਰਨਾ ਲਾ ਦਿੰਦੇ ਆ ਪੁਲਿਸ ਦੇ ਖਿਲਾਫ, ਪੁਲਿਸ ਥਾਣੇ ਦੇ ਬਾਹਰ, ਹੈ ਨਾ। ਤੇ ਉਸ ਪਿੰਡ ਦੇ ਲੋਕ ਵੀ ਸਾਥ ਦਿੰਦੇ ਆ ਉਹਨਾਂ ਦਾ। ਜਦੋਂ ਦੇ ਉਹ ਬੱਚੇ ਗਾਇਬ ਹੋਏ ਆ ਤਾਂ ਉਹ ਪਿੰਡ ਦੇ ਵਿੱਚ ਰੋਟੀ ਨਹੀਂ ਪੱਕਦੀ ਕਿਸੇ ਦੇ ਘਰ ਵੀ, ਹੈ ਨਾ, ਵੀ ਐਡਾ ਮਾਮਲਾ ਹੋ ਗਿਆ, ਬੱਚੇ ਪਿੰਡ ਦੇ ਵਿੱਚੋਂ ਦੋ ਬੱਚੇ ਚੱਕੇ ਗਏ ਆ ਤੇ ਬੱਚੇ ਮਿਲ ਨਹੀਂ ਰਹੇ, ਸਾਰਾ ਪਿੰਡ ਰੋਟੀ ਨਹੀਂ ਪੱਕਦੀ, ਚੁੱਲ੍ਹੇ ਖਾਲੀ ਹੁੰਦੇ ਆ। ਤਾਂ ਫਿਰ ਇੱਕ ਜਗ੍ਹਾ 'ਤੇ ਹੀ ਬਹਿ ਕੇ ਆਂਗਣਵਾੜੀ ਦੇ ਵਿੱਚ ਉੱਥੇ ਸਾਰੇ ਪਿੰਡ ਦੀ ਰੋਟੀ ਪਕਾਈ ਜਾਂਦੀ ਆ, ਉੱਥੇ ਸਾਰੇ ਖਾਂਦੇ ਆ। ਤੇ ਪਿੰਡ ਦੇ ਲੋਕ ਸਾਥ ਦੇ ਰਹੇ ਨੇ ਵਧੀਆ, ਆਲੇ ਦੁਆਲੇ ਦੇ ਰਿਸ਼ਤੇਦਾਰ ਵਗੈਰਾ ਵੀ। ਤਾਂ 23 ਜੁਲਾਈ ਨੂੰ ਉਹ ਧਰਨਾ ਲਾ ਦਿੰਦੇ ਆ। ਉਹ ਧਰਨਾ 23 ਜੁਲਾਈ ਦੀ ਸ਼ਾਮ ਤੋਂ ਲੈ ਕੇ 25 ਜੁਲਾਈ ਦੀ ਸ਼ਾਮ ਤੱਕ ਚੱਲਦਾ। ਉਹ ਧਰਨਾ ਲੱਗਣ ਕਾਰਨ ਵੀ ਪੁਲਿਸ ਦੇ ਕੰਮ ਦੇ ਵਿੱਚ ਥੋੜ੍ਹੀ ਡਿਲੇ ਹੁੰਦੀ ਆ, ਕਿਉਂਕਿ ਪੁਲਿਸ ਫੋਰਸ ਜਿਹਨੇ ਆਪਣਾ ਉਹ ਬੱਚੇ ਲੱਭਣੇ ਸੀਗੇ, ਉਹ ਫਿਰ ਹੁਣ ਥੋੜ੍ਹਾ ਜਿਹਾ ਬੰਦਿਆਂ ਨੂੰ ਆਪਣਾ ਧਰਨੇ ਵੱਲ ਵੀ ਧਿਆਨ ਦੇਣਾ ਪੈਂਦਾ ਕਿ ਧਰਨੇ ਨੂੰ ਕਿਵੇਂ ਹਟਾਇਆ ਜਾਵੇ। ਤਾਂ ਜਿਹੜੇ ਹੋਰ ਪੋਲੀਟੀਕਲ ਲੀਡਰਸ ਵੀ ਹੁੰਦੇ ਆ, ਉਹ ਵੀ ਉਹਨਾਂ ਦੀ ਇਨਵੋਲਵਮੈਂਟ ਵੀ ਹੋ ਜਾਂਦੀ ਆ ਫਿਰ ਪਿੰਡ ਦੇ ਵਿੱਚ, ਜਦੋਂ ਮਾਮਲਾ ਕਾਫੀ ਜ਼ਿਆਦਾ ਭਖਦਾ, ਮੀਡੀਆ ਦੇ ਵਿੱਚ ਆਉਂਦਾ ਕਿ ਧਰਨਾ ਲੱਗ ਗਿਆ, ਬੱਚੇ ਨਹੀਂ ਮਿਲ ਰਹੇ। ਤਾਂ ਫਿਰ ਉਹਨਾਂ ਨੂੰ ਘਰਦਿਆਂ ਨੂੰ ਆਸ਼ਵਾਸਨ ਦਵਾਇਆ ਜਾਂਦਾ ਸਹੀ ਜਾਂਚ ਦਾ ਕਿ ਤੁਹਾਡੇ ਬੱਚਿਆਂ ਨੂੰ ਛੇਤੀ ਤੋਂ ਛੇਤੀ ਲੱਭ ਕੇ ਦੇਵਾਂਗੇ। ਤਾਂ ਉਹ ਜਿਹੜਾ ਧਰਨਾ ਫਿਰ 25 ਜੁਲਾਈ ਦੀ ਸ਼ਾਮ ਨੂੰ ਜਿਹੜੇ ਘਰ ਦੇ ਨੇ ਉਹ ਖਤਮ ਕਰਦੇ ਨੇ।
ਪੁਲਿਸ ਇਸ ਦੇ ਚੱਲਦੇ ਹੀ ਆਲੇ ਦੁਆਲੇ ਦੀਆਂ ਸਟੇਟਾਂ ਦੇ ਵਿੱਚ ਪੁਲਿਸ ਭੇਜਦੀ ਆ, ਹੋਰ ਹੋਰ ਬਾਬਿਆਂ ਵਗੈਰਾ ਦਾ ਪਤਾ ਕੀਤਾ ਜਾਂਦਾ। ਜੋ ਵੀ ਐਂਗਲ ਪੁਲਿਸ ਨੂੰ ਸਾਹਮਣੇ ਲੱਗਦਾ ਉਹਦੇ ਵਿੱਚ ਹੀ ਜਾਂਚ ਕੀਤੀ ਜਾਂਦੀ ਹੈ ਕਿ ਬੱਚੇ ਕਿਤੋਂ ਨਾ ਕਿਤੋਂ ਆਪਾਂ ਨੂੰ ਮਿਲ ਜਾਣ, ਕਿਉਂਕਿ ਕਿਡਨੈਪਿੰਗ ਹੋਈ ਆ ਬੱਚਿਆਂ ਦੀ, ਬੱਚੇ ਗਾਇਬ ਹੋਏ ਨੇ ਪਿੰਡ ਦੇ ਵਿੱਚੋਂ, ਤਾਂ ਲੱਭਣੇ ਜ਼ਰੂਰੀ ਸੀਗੇ ਬਹੁਤ ਜ਼ਿਆਦਾ, ਕਿਉਂਕਿ ਬਾਕੀ ਪਿੰਡ ਦੇ ਵਿੱਚ ਵੀ ਬਹੁਤ ਸਹਿਮ ਦਾ ਮਾਹੌਲ ਸੀਗਾ। ਤਾਂ ਜਿਹੜਾ ਖੇੜੀ ਗੰਢੀਆਂ ਪਿੰਡ ਆ, ਇਹਦੇ ਨਾਲ ਨੇੜੇ ਇੱਕ ਨਹਿਰ ਲੰਘਦੀ ਹੈ। ਨਹਿਰ ਜਦੋਂ ਆਪਾਂ ਰਾਜਪੁਰਾ ਤੋਂ ਪਟਿਆਲਾ ਰੋਡ ਹੈ ਜਿਹੜੀ, ਉਸ ਤੇ ਜਾਂਦੇ ਹਾਂ, ਇੱਕ ਨਹਿਰ ਆਉਂਦੀ ਆ ਵੱਡੀ ਖੇੜੀ ਗੰਢੀਆਂ ਪਿੰਡ ਦੇ ਨੇੜੇ ਹੀ, ਉੱਥੇ ਪੁਲ ਆ ਉਹਦਾ, ਉੱਥੇ ਜਿਹੜਾ ਪੁਲਿਸ ਸਟੇਸ਼ਨ ਆ ਨਹਿਰ ਦੇ ਕੰਢੇ ਤੇ ਹੀ ਉੱਥੇ। ਤੇ ਪੁਲਿਸ ਫਿਰ ਉਹ ਨਹਿਰ ਵਾਲੇ ਪੱਖ ਤੋਂ ਵੀ ਜਾਂਚ ਕਰਦੀ ਹੈ ਕਿ ਬੱਚੇ ਕਈ ਵਾਰ ਛੋਟੇ ਬੱਚੇ ਨੇ, ਕਈ ਵਾਰ ਉੱਧਰ ਨੂੰ ਚਲੇ ਜਾਂਦੇ ਆ, ਹੈ ਨਾ, ਬੱਚੇ ਨਹਿਰ ਵਗੈਰਾ ਵੱਲ ਨੂੰ ਚਲੇ ਜਾਂਦੇ ਆ। ਤਾਂ ਫਿਰ ਉੱਧਰਲੇ CCTV camera check ਕੀਤੇ ਜਾਂਦੇ ਜਿਹੜੇ ਨਹਿਰ ਕੰਨੀ ਨੂੰ ਜਾਂਦੇ ਆ, ਪਿੰਡ ਦੀ ਨਹਿਰ ਵੱਲ ਨੂੰ ਜਾਂਦੇ ਆ। ਤਾਂ ਫਿਰ ਜਦੋਂ CCTV camera check ਕੀਤੇ ਜਾਂਦੇ ਆ ਤਾਂ ਪੁਲਿਸ ਦੇ ਹੱਥ ਇੱਕ ਫੁਟੇਜ ਲੱਗਦੀ ਆ, ਜਿਸ ਦੇ ਵਿੱਚ ਕਿ ਜਸ਼ਨਦੀਪ ਦਿਖਦਾ ਹੋਰ ਬੱਚਿਆਂ ਦੇ ਨਾਲ ਇੱਕ ਬਾਂਦਰ ਦੇ ਪਿੱਛੇ ਭੱਜਿਆ ਜਾਂਦਾ ਉਸੇ 22 ਜੁਲਾਈ ਨੂੰ। ਤਾਂ ਉਹ ਜਿਹੜੀ ਫੁਟੇਜ ਆ ਉਹ ਘਰਦਿਆਂ ਨੂੰ ਦਿਖਾਈ ਜਾਂਦੀ ਆ CCTV ਦੀ। ਘਰਦੇ ਜਦੋਂ ਉਹ ਦੇਖਦੇ ਆ ਤਾਂ ਉਹ ਦੱਸਦੇ ਆ ਕਿ ਇਹ ਦਿਨ ਦੀ ਆ ਫੁਟੇਜ, 6:30, 6, 6:30 ਵਜੇ ਦੀ। ਹੋਰ ਬੱਚਿਆਂ ਤੋਂ ਵੀ ਪਤਾ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਜਦੋਂ ਦੀ ਉਹ ਰਿਕਾਰਡਿੰਗ ਆ, ਉਸ ਤੋਂ ਬਾਅਦ ਤਾਂ ਉਹ ਘਰ ਆ ਗਏ ਸੀ। ਘਰ ਆ ਕੇ ਫਿਰ ਕੋਲਡ ਡਰਿੰਕ ਪੀਣ ਦੀ ਜਿੱਦ ਕੀਤੀ ਆ, ਫਿਰ 8:15 ਵਜੇ ਘਰ ਤੋਂ ਗਏ ਆ। ਤਾਂ ਪੁਲਿਸ ਕੋਲੇ ਫਿਰ ਕੁਛ ਨਹੀਂ ਬਚਦਾ। ਤਾਂ ਪੁਲਿਸ ਵਾਲੇ ਜਾਂਚ, ਮਤਲਬ ਕਿ ਉਦੋਂ ਧਰਨਾ ਲੱਗਿਆ ਹੈ ਨਾ 22, 23, 24, 25 ਜਿਹੜੇ ਦਿਨ ਨੇ, ਤੇ ਪੁਲਿਸ ਦੀ ਇਹ ਜਾਂਚ ਚੱਲ ਰਹੀ ਆ। ਤਾਂ ਫਿਰ ਪੁਲਿਸ ਨੂੰ 25 ਜੁਲਾਈ ਦੀ ਸ਼ਾਮ ਨੂੰ ਧਰਨਾ ਖਤਮ ਹੁੰਦਾ, ਤਕਰੀਬਨ ਉਹਨਾਂ ਨੂੰ ਘਰੋਂ ਗਿਆਂ ਨੂੰ 6-7 ਦਿਨ ਹੋ ਗਏ ਨੇ। ਤਾਂ ਫਿਰ 27 ਜੁਲਾਈ ਨੂੰ ਜਿਹੜੀ ਨਹਿਰ ਆ ਉਹਦੇ ਵਿੱਚੋਂ ਇੱਕ ਡੈੱਡ ਬੋਡੀ ਮਿਲਦੀ ਆ। ਪਹਿਲਾਂ ਮਤਲਬ ਕਿ ਪੁਲਿਸ ਨੇ ਉਸ ਤੋਂ ਪਹਿਲਾਂ ਸਾਰੇ ਛੱਪੜ ਵਗੈਰਾ ਪਿੰਡ ਦੇ NDRF ਦੀ ਟੀਮ ਲਾ ਕੇ ਜਾਂਚ ਕਰ ਲਈ ਹੁੰਦੀ ਆ। ਲੋਕਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਤੇ ਸ਼ੱਕ ਹੁੰਦਾ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਲਈ ਜਾਂਦੀ ਆ, ਪੇਟੀਆਂ ਤੱਕ ਫਰੋਲ ਦਿੱਤੀਆਂ ਜਾਂਦੀਆਂ ਨੇ। ਪਰ ਫਿਰ ਪੁਲਿਸ ਨੂੰ ਇੱਕ ਖਬਰ ਆਉਂਦੀ ਆ ਕਿ ਇੱਕ ਲਾਸ਼ ਮਿਲੀ ਆ ਨਹਿਰ ਦੇ ਵਿੱਚੋਂ, ਇੱਕ ਬੱਚੇ ਦੀ ਲਾਸ਼। ਤਾਂ ਫਿਰ ਉਹ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਤੇ ਘਰਦਿਆਂ ਨੂੰ ਸ਼ਨਾਖਤ ਲਈ ਬੁਲਾਇਆ ਜਾਂਦਾ। ਪਰ ਜਿਹੜੇ ਘਰਦੇ ਨੇ ਉਹ ਜਦੋਂ ਲਾਸ਼ ਦੇਖਦੇ ਨੇ ਤਾਂ ਉਹ ਜਵਾਬ ਦੇ ਦਿੰਦੇ ਆ ਕਿ ਇਹ ਸਾਡੇ ਬੱਚੇ ਦੀ ਲਾਸ਼ ਨਹੀਂ ਆ। ਪੁਲਿਸ ਨੂੰ ਇੱਕ ਵਾਰ ਲੱਗਦਾ ਕਿ ਉਹਨਾਂ ਦੇ ਬੱਚੇ ਦੀ ਲਾਸ਼ ਹੋਊਗੀ ਤੇ ਇੱਕ ਬੱਚੇ ਦੀ ਲਾਸ਼ ਆ ਜਿਹੜੀ ਉਹ ਮਿਲ ਗਈ ਆਪਾਂ ਨੂੰ, ਤੇ ਹੋਊਗਾ ਕਿ ਦੂਜਾ ਬੱਚਾ ਵੀ ਸ਼ਾਇਦ ਨਹਿਰ ਦੇ ਵਿੱਚ ਹੀ ਛਾਲ ਮਾਰ ਦਿੱਤੀ ਹੋਵੇ ਜਾਂ ਕਿਸੇ ਨੇ ਸੁੱਟ ਦਿੱਤਾ ਹੋਵੇ। ਪਰ ਜਦੋਂ ਫਿਰ ਘਰ ਦੇ ਨੇ ਜਿਹੜੇ ਉਹ ਜਵਾਬ ਦੇ ਦਿੰਦੇ ਆ ਕਿ ਸਾਡੇ ਬੱਚੇ ਦੀ ਲਾਸ਼ ਨਹੀਂ ਹੈਗੀ, ਉਹਨਾਂ ਨੂੰ ਨਹੀਂ ਲੱਗਦਾ, ਤਾਂ ਫਿਰ ਉਹ ਜਾਂਚ ਫਿਰ ਉੱਥੇ ਹੀ ਰੁਕ ਜਾਂਦੀ ਹੈ। ਪਰ ਪੁਲਿਸ ਹਰੇਕ ਪੱਖ ਤੋਂ ਜਾਂਚ ਜਾਰੀ ਰੱਖਦੀ ਹੈ, ਨਿਰਾਸ਼ ਨਹੀਂ ਹੁੰਦੀ। ਤਾਂ ਦਿਨ 2-4 ਹੋਰ ਬੀਤਦੇ ਆ, ਤਾਂ 3 ਅਗਸਤ ਦਾ ਦਿਨ ਆਉਂਦਾ, ਪੁਲਿਸ ਕੋਲੇ ਫਿਰ ਇੱਕ ਫੋਨ ਆਉਂਦਾ। ਉਸ ਫੋਨ ਤੇ ਜਾਣਕਾਰੀ ਦਿੱਤੀ ਜਾਂਦੀ ਆ ਕਿ ਇੱਕ ਕੋਈ ਲਾਸ਼ ਨਹਿਰ ਦੇ ਵਿੱਚ ਤਿਰਦੀ ਜਾ ਰਹੀ ਹੈ।
ਤਾਂ ਪੁਲਿਸ ਮੌਕੇ ਤੇ ਗੋਤਾਖੋਰਾਂ ਨੂੰ ਲਿਜਾ ਕੇ ਉਹ ਲਾਸ਼ ਨੂੰ ਬਾਹਰ ਕੱਢਦੀ ਆ। ਲਾਸ਼ ਨੂੰ ਬਾਹਰ ਕੱਢ ਕੇ ਦੁਬਾਰਾ ਫਿਰ ਪੇਰੈਂਟਸ ਨੂੰ, ਜਿਹੜੇ ਉਹਦੇ ਘਰ ਦੇ ਨੇ ਬੱਚਿਆਂ ਦੇ, ਉਹਨਾਂ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਫਿਰ ਦਿਖਾਇਆ ਜਾਂਦਾ। ਤਾਂ ਫਿਰ ਇਹ ਜਿਹੜੀ ਲਾਸ਼ ਆ, ਜਦੋਂ ਮਾਂ-ਬਾਪ ਦੇਖਦੇ ਆ ਤਾਂ ਇੱਕ ਸਾਰੀ ਕਹਾਣੀ ਉਹ ਚੇਂਜ ਹੋ ਜਾਂਦੀ ਆ, ਕਿਉਂਕਿ ਇਹ ਲਾਸ਼ ਆ ਜਿਹੜੀ ਉਹ ਆਪਣੇ ਵੱਡੇ ਬੇਟੇ ਦੀ ਦੱਸਦੇ ਆ, ਜਿਸ ਦਾ ਨਾਮ ਜਸ਼ਨਦੀਪ ਸੀ, 11 ਸਾਲ ਦਾ। ਕਿਉਂਕਿ ਘਰਦਿਆਂ ਨੂੰ ਲਾਸ਼ ਵੈਸੇ ਤਾਂ ਪਛਾਣ ਚ ਆਉਂਦੀ ਨਹੀਂ, ਕਿਉਂਕਿ ਕਾਫੀ ਦਿਨ ਹੋ ਗਏ ਹੁੰਦੇ ਆ ਪਾਣੀ ਦੇ ਵਿੱਚ ਰਹਿਣ ਕਰਕੇ, ਤਾਂ ਉਹ ਉਹਦੇ ਕੱਪੜਿਆਂ ਤੋਂ ਪਹਿਚਾਣਦੇ ਆ। ਤਾਂ ਜਿਹੜਾ ਮਾਮਲਾ ਹੁਣ ਤੱਕ ਕਿਡਨੈਪਿੰਗ ਦਾ ਸੀ, ਉਹ ਮਾਮਲਾ ਸਾਰਾ ਚੇਂਜ ਹੋ ਜਾਂਦਾ। ਤੇ ਜਦੋਂ ਉਧਰੋਂ ਧਰਨਾ ਲੱਗਿਆ ਸੀਗਾ, ਜਿਹੜੀ ਪੁਲਿਸ ਆ ਉਹ ਸਾਰੇ ਪੱਖਾਂ ਤੋਂ ਜਾਂਚ ਕਰ ਰਹੀ ਸੀ, ਤਾਂ ਇੱਕ ਪੁਲਿਸ ਨੂੰ ਇੱਕ ਪੱਖ ਮਿਲਿਆ ਸੀ, ਇੱਕ ਲੀਡ ਮਿਲੀ ਸੀ, ਜਿਹੜੀ ਕਿ ਉਹਨਾਂ ਨੇ ਪਰਿਵਾਰ ਨਾਲ ਸਾਂਝੀ ਕੀਤੀ ਸੀ। ਉਹ ਵੀ ਆਪਾਂ ਅੱਗੇ ਗੱਲ ਕਰਦੇ ਹਾਂ ਵੀ ਕੀ ਗੱਲ ਸੀ ਉਹ। ਤਾਂ ਪੁਲਿਸ ਨੇ ਜਦੋਂ ਸਾਰਾ ਕੁਝ ਚੈੱਕ ਕੀਤਾ, ਦੇਖਿਆ ਕਿ ਲਾਸ਼ ਉਹ ਜਿਹੜੀ ਮਿਲੀ ਆ ਉਹ ਬੱਚੇ ਦੀ ਵੱਡੇ ਦੀ ਦੱਸੀ ਜਾ ਰਹੀ ਆ। ਤਾਂ ਜਿਹੜੀ ਪਹਿਲਾਂ ਲਾਸ਼ ਮਿਲੀ ਹੁੰਦੀ ਆ, ਫਿਰ ਪੁਲਿਸ ਉਹਦੀ ਵੀ ਪੋਸਟਮਾਰਟਮ ਜਿਹੜੀ ਰਿਪੋਰਟ ਹੁੰਦੀ ਆ ਉਹ ਮੰਗਾਉਂਦੀ ਆ, ਤੇ ਇੱਕ ਉਹਦਾ DNA test ਲਈ ਵੀ ਪਰਿਵਾਰ ਨੂੰ ਮਨਾਇਆ ਜਾਂਦਾ, ਰਾਜੀ ਕੀਤਾ ਜਾਂਦਾ। ਤਾਂ ਜਿਹੜਾ ਪਰਿਵਾਰ ਆ ਉਹ DNA test ਲਈ ਮੰਨਦਾ, ਤਾਂ ਉਸਦਾ DNA test ਕੀਤਾ ਜਾਂਦਾ ਲਾਸ਼ ਦਾ, ਨਾਲੇ ਪੋਸਟਮਾਰਟਮ ਰਿਪੋਰਟ ਮੰਗਾਈ ਜਾਂਦੀ ਆ। ਜਿਹੜੀ ਪੋਸਟਮਾਰਟਮ ਰਿਪੋਰਟ ਹੁੰਦੀ ਆ ਉਹਦੇ ਵਿੱਚ ਆਉਂਦਾ ਕਿ ਜਿਹੜਾ ਇਹ ਬੱਚਾ ਜਿਹਦੀ ਇਹ ਲਾਸ਼ ਆ, ਜਦੋਂ ਇਹ ਜਿਸ ਦਿਨ ਇਹਦੀ ਡੈਥ ਹੋਈ ਆ, ਇਹਨੇ ਉਸ ਦਿਨ ਰਾਜਮਾਂਹ ਖਾਧੇ ਸੀ। ਤਾਂ ਘਰਦਿਆਂ ਤੋਂ ਪੁੱਛਿਆ ਜਾਂਦਾ, ਤਾਂ ਘਰਦੇ ਉਸ ਗੱਲ ਲਈ ਵੀ ਹਾਂ ਕਰ ਦਿੰਦੇ ਆ ਕਿ ਹਾਂ, ਦਿਨ ਦੇ ਵਿੱਚ ਅਸੀਂ ਨੇ ਰਾਜਮਾਂਹ ਹੀ ਖਾਧੇ ਸੀ। ਤੇ ਫਿਰ ਜਿਹੜਾ ਬਾਕੀ ਰਹਿੰਦਾ DNA test ਆ, ਉਹ ਵੀ ਪੋਜ਼ੀਟਿਵ ਆ ਜਾਂਦਾ, ਉਹ ਵੀ ਉਹਦੇ ਮਾਂ-ਬਾਪ ਨਾਲ DNA ਮੇਲ ਖਾ ਜਾਂਦਾ। ਤਾਂ ਜਿਹੜੀ ਪਹਿਲਾਂ ਲਾਸ਼ ਮਿਲੀ ਸੀ, ਜਿਹਨੂੰ ਘਰ ਦੇ ਨਕਾਰ ਰਹੇ ਸੀ ਕਿ ਸਾਡੇ ਬੱਚੇ ਦੀ ਲਾਸ਼ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਨੂੰ ਇੱਕ ਉਮੀਦ ਸੀ ਸਾਡੇ ਬੱਚੇ ਸ਼ਾਇਦ ਜਿਉਂਦੇ ਹੋਣ, ਤੇ ਉਹ ਲਾਸ਼ ਵੈਸੇ ਵੀ ਪਛਾਣ 'ਚ ਨਹੀਂ ਆ ਰਹੀ ਸੀ ਉਦੋਂ, ਤਾਂ ਉਹਨਾਂ ਦਾ ਹੌਸਲਾ ਟੁੱਟ ਜਾਂਦਾ ਘਰਦਿਆਂ ਦਾ, ਕਿਉਂਕਿ ਉਹ ਵੀ ਲਾਸ਼ ਉਹਨਾਂ ਦੇ ਬੱਚੇ ਦੀ ਹੁੰਦੀ ਹੈ। ਦੋਨੋਂ ਬੱਚਿਆਂ ਦਾ ਸੰਸਕਾਰ ਕਰ ਦਿੱਤਾ ਜਾਂਦਾ। ਹੁਣ ਜਿਹੜਾ ਇਹ ਮਾਮਲਾ ਪਹਿਲਾਂ ਕਿਡਨੈਪਿੰਗ ਦਾ ਮੰਨਿਆ ਜਾਂਦਾ ਸੀ, ਹੁਣ ਇਹ ਕਤਲ ਦੇ ਵਿੱਚ ਤਬਦੀਲ ਹੋ ਜਾਂਦਾ। ਲੱਗਦਾ ਪੁਲਿਸ ਨੂੰ ਕਿ ਕਤਲ ਹੋਇਆ ਜਾਂ ਫਿਰ ਬੱਚੇ ਆਪਣੇ ਆਪ ਗਿਰਿਆ। ਹੁਣ ਇਹ ਮਾਮਲੇ ਦੀ ਜਾਂਚ ਚੱਲਦੀ ਆ, ਮੌਤ ਦਾ ਮਾਮਲਾ ਦਰਜ ਕਰ ਲਿਆ ਜਾਂਦਾ। ਤਾਂ ਫਿਰ ਜਦੋਂ ਇਹ ਜਾਂਚ ਸ਼ੁਰੂ ਹੁੰਦੀ ਆ, ਜਾਂਚ ਦੇ ਘੇਰੇ ਦੇ ਵਿੱਚ ਸਾਰੇ ਪਰਿਵਾਰ ਦੇ ਮੈਂਬਰ ਵੀ ਆਉਂਦੇ ਆ, ਸਾਰਿਆਂ ਦੇ ਫੋਨ ਰਿਕਾਰਡਸ ਵਗੈਰਾ ਚੈੱਕ ਕੀਤੇ ਜਾਂਦੇ ਆ। ਫੋਨ ਰਿਕਾਰਡਸ ਤਾਂ ਚਲੋ ਪਹਿਲਾਂ ਵੀ ਚੈੱਕ ਕੀਤੇ ਜਾਂਦੇ ਸੀ, ਪਰ ਪਹਿਲਾਂ ਵਾਲੇ ਰਿਕਾਰਡਸ ਜਿਹੜੇ ਨਿਕਲੇ ਸੀਗੇ, ਹੁਣ ਉਸ ਢੰਗ ਨਾਲ ਹੁਣ ਜਿਹੜੀ ਕਾਰਵਾਈ ਕੀਤੀ ਜਾਂਦੀ ਆ ਪੁਲਿਸ ਵੱਲੋਂ। ਤਾਂ ਦੋਸਤੋ ਇੱਥੇ ਦੱਸਾਂ ਮੈਂ ਤੁਹਾਨੂੰ, ਉੱਥੇ ਹੈਰਾਨ ਕਰਨ ਵਾਲੀ ਇੱਕ ਗੱਲ ਸਾਹਮਣੇ ਆਉਂਦੀ ਆ। ਘਰਦਿਆਂ ਨੂੰ ਜਿਹੜਾ ਪਹਿਲਾਂ ਤੁਹਾਨੂੰ ਮੈਂ ਦੱਸਿਆ ਇੱਕ ਪੱਖ ਸਾਹਮਣੇ ਆਇਆ ਸੀ ਜਿਹੜਾ ਘਰਦਿਆਂ ਤੱਕ ਸਾਂਝਾ ਕੀਤਾ ਗਿਆ ਸੀਗਾ, ਉਹ ਇਹ ਸੀਗਾ ਕਿ ਜਿਹੜੇ ਬੱਚਿਆਂ ਦੀ ਮਾਂ ਆ, ਜਿਸ ਦਾ ਨਾਮ ਮਨਜੀਤ ਕੌਰ ਆ, ਉਹ ਕਿਸੇ ਨਾਲ ਫੋਨ ਤੇ ਕਾਫੀ ਲੰਬੀਆਂ ਲੰਬੀਆਂ ਗੱਲਾਂ ਕਰਦੀ ਹੁੰਦੀ ਆ। ਤਾਂ ਪੁਲਿਸ ਨੂੰ ਸ਼ੱਕ ਹੁੰਦਾ ਕਿ ਇਹਦਾ ਕਿਸੇ ਹੋਰ ਨਾਲ ਅਫੇਅਰ ਚੱਲਦਾ। ਤਾਂ ਜਿਹੜਾ ਉਹ ਨੰਬਰ ਜਿਸ ਤੇ ਉਹ ਗੱਲਾਂ ਮਾਰਦੀ ਹੁੰਦੀ ਆ, ਗੱਲਾਂ ਕਰਦੀ ਹੁੰਦੀ ਆ ਇੰਨੀਆਂ ਲੰਬੀਆਂ ਲੰਬੀਆਂ, ਉਹ ਹੁੰਦਾ ਬਲਜੀਤ ਸਿੰਘ ਦਾ। ਬਲਜੀਤ ਸਿੰਘ ਦੀਦਾਰ ਦੀ ਮਾਸੀ ਦਾ ਬੇਟਾ ਹੁੰਦਾ, ਯਾਨੀ ਕਿ ਉਹ ਬੱਚਿਆਂ ਦਾ ਚਾਚਾ।
ਉਹਦੇ ਨਾਲ ਗੱਲ ਕਰ ਰਹੀ ਹੁੰਦੀ ਹੈ। ਤਾਂ ਇਹ ਘਰਦਿਆਂ ਨੂੰ ਵੀ ਦੱਸਿਆ ਜਾਂਦਾ ਉਦੋਂ, ਤੇ ਉਸ ਟਾਈਮ ਵਾਕਈ ਉਹਨਾਂ ਦੇ ਬੱਚੇ ਵਿਚਾਰੇ ਲਾਪਤਾ ਸੀਗੇ, ਲੱਭ ਨਹੀਂ ਰਹੇ ਸੀਗੇ, ਤੇ ਉਹ ਇਹ ਮਾਮਲੇ ਨੂੰ ਘਰ ਦੇ ਦੱਬ ਹੀ ਦਿੰਦੇ ਆ ਕਿ ਬਾਅਦ 'ਚ ਦੇਖਾਂਗੇ, ਪਹਿਲਾਂ ਆਪਾਂ ਬੱਚਿਆਂ ਨੂੰ ਲੱਭੀਏ। ਪਰ ਜਦੋਂ ਹੁਣ ਕਤਲ ਸਾਹਮਣੇ ਆਉਂਦਾ ਤਾਂ ਫਿਰ ਸਭ 'ਤੇ ਸ਼ੱਕ ਜਾਂਦਾ, ਤਾਂ ਫਿਰ ਇਹ ਪੱਖ ਵੀ ਸਾਹਮਣੇ ਆਉਂਦਾ। ਤਾਂ ਪੁਲਿਸ ਆ ਜਿਹੜੀ ਉਹ ਫਿਰ ਜਿਹੜਾ ਬਲਜੀਤ ਸਿੰਘ ਹੈ ਉਹਨੂੰ ਗ੍ਰਿਫਤਾਰ ਵੀ ਕਰਦੀ ਆ ਇਸ ਮਾਮਲੇ ਦੇ ਵਿੱਚ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਕੋਈ ਵੀ ਮਤਲਬ ਕਿ ਸਿੱਟੇ 'ਤੇ ਨਹੀਂ ਪੁਲਿਸ ਪਹੁੰਚ ਸਕਦੀ, ਕਿਉਂਕਿ ਉਹਨਾਂ ਕੋਲ ਨਾ ਤਾਂ ਕੋਈ ਐਡੇ ਅਜਿਹੇ ਸਬੂਤ ਹੁੰਦੇ ਨੇ, ਨਾ ਹੀ ਉਹ ਫਿਰ ਮੰਨਦਾ। ਪੁੱਛਗਿੱਛ ਦੇ ਵਿੱਚ ਕੁਝ ਵੀ ਉਹਨਾਂ ਦੇ ਪੱਲੇ ਨਹੀਂ ਪੈਂਦਾ। ਇਹ 2019 ਦੀ ਘਟਨਾ ਚੱਲ ਰਹੀ ਹੈ, ਤੁਹਾਨੂੰ ਦੱਸਿਆ ਨਾ। ਤਾਂ ਫਿਰ ਉਸੇ ਟਾਈਮ ਫਿਰ ਜਦੋਂ ਕਰੋਨਾ ਆ ਜਾਂਦਾ, ਕਰੋਨਾ ਦਾ ਟਾਈਮ ਆ ਗਿਆ, ਕਰੋਨਾ ਦੇ ਟਾਈਮ ਤੋਂ ਬਾਅਦ ਜਿਹੜੇ ਮਾਮਲੇ ਸੀਗੇ ਕਾਫੀ ਜ਼ਿਆਦਾ ਠੰਡੇ ਪੈ ਜਾਂਦੇ ਆ। ਉਹਨਾਂ ਦੇ ਵਿੱਚ ਇਹ ਵੀ ਇੱਕ ਮਾਮਲਾ ਹੁੰਦਾ ਕਤਲ ਦਾ, ਦੋ ਬੱਚਿਆਂ ਦੇ ਹੈ ਨਾ ਨਹਿਰ 'ਚ ਗਿਰਨ ਦਾ ਮਾਮਲਾ, ਇਹ ਵੀ ਠੰਡਾ ਹੋ ਜਾਂਦਾ। ਤਾਂ ਫਿਰ ਸਮਾਂ ਲੰਘਦਾ, ਸਾਲ ਡੇਢ ਸਾਲ ਬੀਤ ਜਾਂਦਾ, ਉਸ ਤੋਂ ਬਾਅਦ 2021 ਆ ਜਾਂਦਾ। 2021 ਦੇ ਵਿੱਚ ਇਹ ਮਾਮਲੇ ਜਿਹੜੇ ਪੁਰਾਣੇ ਬੰਦ ਪਏ ਸੀ, ਇਹਨਾਂ ਨੂੰ ਦੁਬਾਰਾ ਰੀ-ਇਨਵੈਸਟੀਗੇਟ ਕੀਤਾ ਜਾਂਦਾ। ਫਿਰ ਘਰ ਦੇ ਵੀ ਉਦੋਂ ਤੋਂ ਲੈ ਕੇ, ਜਦੋਂ ਤੋਂ ਮਾਮਲਾ 2019 ਤੋਂ ਲੈ ਕੇ ਜਦੋਂ ਦਾ ਕਰੋਨਾ ਚੱਲ ਰਿਹਾ ਸੀ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ। ਅਜਿਹਾ ਕੁਝ ਹੋਇਆ ਕਿ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਸ਼ੱਕ ਵੱਧ ਗਿਆ ਕਿ ਹੋਵੇ ਨਾ ਹੋਵੇ ਇਹ ਦੋ ਜਣਿਆਂ ਨੇ ਮਿਲ ਕੇ ਕਤਲ ਕੀਤਾ ਹੋ ਸਕਦਾ ਜਿਹੜਾ ਬੱਚਿਆਂ ਦਾ, ਉਹਨਾਂ ਦੀ ਮਾਂ ਬੱਚਿਆਂ ਦੀ ਮਨਜੀਤ ਕੌਰ ਤੇ ਬਲਜੀਤ ਸਿੰਘ ਜਿਹੜਾ ਉਹਦੀ ਮਾਸੀ ਦਾ ਬੇਟਾ। ਕਿਉਂਕਿ ਪੁਲਿਸ ਕੋਲੇ ਫਿਰ ਉਹ ਪਰਿਵਾਰ ਮੈਂਬਰ ਵੀ ਜਾਂਦੇ ਆ, DSP ਨਵੇਂ ਆਏ ਹੁੰਦੇ ਆ ਇੱਕ, ਜਿਹਨਾਂ ਦਾ ਨਾਮ DSP Tiwana, ਉਹਨਾਂ ਕੋਲ ਪੇਸ਼ ਹੁੰਦੇ ਆ। ਉਹਨਾਂ ਨੂੰ ਜਾ ਕੇ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਸਾਡਾ ਮਾਮਲਾ ਸੀ ਜਿਹੜਾ 2019 ਦੇ ਵਿੱਚ ਬੱਚੇ ਜਿਹੜੇ ਨਹਿਰ ਦੇ ਵਿੱਚ ਡਿੱਗੇ ਸੀ, ਤੇ ਉਹਦੀ ਦੁਬਾਰਾ ਜਾਂਚ ਕੀਤੀ ਜਾਵੇ। ਤੇ ਉਹ ਦੱਸਦੇ ਆ ਕਿ ਸਾਨੂੰ ਸ਼ੱਕ ਆਹ ਦੋ ਬੰਦਿਆਂ 'ਤੇ ਆ, ਮੈਂ ਕਿ ਇੱਕ ਉਹਨਾਂ ਦੀ ਮਾਂ 'ਤੇ ਤੇ ਇੱਕ ਜਿਹੜਾ ਬਲਜੀਤ ਸਿੰਘ ਆ ਉਸ 'ਤੇ। ਪੁਲਿਸ ਫਿਰ ਪੁੱਛਦੀ ਵੀ ਆ ਕਿ ਤੁਹਾਨੂੰ ਇਸ 'ਤੇ ਸ਼ੱਕ ਕਿਉਂ ਆ, ਤਾਂ ਉਹ ਦੱਸਦੇ ਆ ਕਿ ਇੱਕ ਤਾਂ ਇਹਨਾਂ ਦਾ ਦੋਨਾਂ ਦਾ ਅਫੇਅਰ ਸੀਗਾ ਜਿਹੜਾ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਪਹਿਲੇ ਸਾਹਮਣੇ ਆਇਆ ਸੀ। ਤਾਂ ਉਸ ਤੋਂ ਬਾਅਦ ਉਹ ਦੱਸਦੇ ਕਿ ਜਿਹੜੀ ਮਨਜੀਤ ਕੌਰ ਆ, ਜਦੋਂ ਦੀ ਇਹ ਘਟਨਾ ਵਾਪਰੀ ਆ ਉਸ ਤੋਂ ਬਾਅਦ ਕਾਫੀ ਵਾਰ ਘਰੇ ਲੜਾਈ ਹੋ ਚੁੱਕੀ ਹੈ, ਸਾਡੇ ਲੜ ਚੁੱਕੀ ਹੈ, ਤੇ ਉਸ ਤੋਂ ਬਾਅਦ ਇਹ 2-3 ਵਾਰ ਘਰ ਛੱਡ ਕੇ ਵੀ ਚਲੀ ਗਈ ਆ। ਉਹ ਕਈ ਵਾਰ ਆਪਣੀ ਭੈਣ ਕੋਲ ਚਲੀ ਜਾਂਦੀ, ਕਈ ਵਾਰ ਕਿਤੇ ਜਾਂਦੀ, ਕਈ ਵਾਰ ਤਾਂ ਪਤਾ ਵੀ ਨਹੀਂ ਹੁੰਦਾ ਕਿ ਕਿੱਥੇ ਜਾਂਦੀ ਆ। ਤੇ ਪੁਲਿਸ ਫਿਰ ਇਸ ਮਾਮਲੇ ਦੀ ਦੁਬਾਰਾ ਤੋਂ ਜਾਂਚ ਸ਼ੁਰੂ ਕਰਦੀ ਆ, ਇਹਨਾਂ ਦੋਨਾਂ ਜਣਿਆਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਆ, ਪੁੱਛਗਿੱਛ ਕਰਦੀ ਆ ਸ਼ੁਰੂ, ਪਰ ਪੁਲਿਸ ਦੇ ਹੱਥ ਫੇਰ ਨਹੀਂ ਕੁਛ ਲੱਗਦਾ। ਪੁਲਿਸ ਸੋਚਦੀ ਆ ਕਿ ਇਹਨਾਂ ਨੇ ਨਹੀਂ ਕੀਤਾ ਹੋ ਸਕਦਾ, ਕੋਈ ਹੋਰ ਹੋ ਸਕਦਾ। ਤਾਂ ਫਿਰ ਪੁਲਿਸ ਇੱਕ ਸੂਝ-ਬੂਝ ਵਰਤਦੀ ਹੈ, ਤਾਂ ਉਹ ਜਿਹੜੀ ਕੋਰਟ ਦੇ ਵਿੱਚੋਂ ਇੱਕ ਪਰਮਿਸ਼ਨ ਲੈਂਦੀ ਆ ਲਾਈ ਡਿਟੈਕਟਿੰਗ ਟੈਸਟ ਦੀ। ਜੇ ਕਾਫੀ ਸੱਜਣ ਤਾਂ ਜਾਣਦੇ ਹੀ ਹੋਣਗੇ ਮਿੱਤਰ ਹੈ ਨਾ ਲਾਈ ਡਿਟੈਕਟਿੰਗ ਟੈਸਟ ਬਾਰੇ, ਤਾਂ ਜਿਹੜੇ ਉਹਨਾਂ ਨੂੰ ਨਹੀਂ ਪਤਾ ਉਹਨੂੰ ਦੱਸ ਦਈਏ ਕਿ ਲਾਈ ਡਿਟੈਕਟਿੰਗ ਟੈਸਟ ਇਹੋ ਜਿਹਾ ਟੈਸਟ ਹੁੰਦਾ ਜਿਸ ਦੇ ਵਿੱਚ ਸੱਚ ਝੂਠ ਮੈਡੀਕਲ ਦੀ ਸਹਾਇਤਾ ਨਾਲ ਹੈ ਨਾ, ਡਾਕਟਰਾਂ ਦੀ ਸਹਾਇਤਾ ਨਾਲ ਫੜਿਆ ਜਾਂਦਾ। ਉਹਨਾਂ ਨੂੰ ਅਜੇ ਮਤਲਬ ਕਿ ਚੈੱਕ ਕੀਤਾ ਜਾਂਦਾ, ਧੜਕਣ ਵਗੈਰਾ ਚੈੱਕ ਕੀਤੀ ਜਾਂਦੀ ਹੈ ਕਿ ਕਿੱਥੇ ਬੰਦਾ ਝੂਠ ਬੋਲਦਾ, ਕਿੱਥੇ ਸੱਚ ਬੋਲਦਾ। ਤਾਂ ਪੁਲਿਸ ਨੂੰ ਉਸਦੀ ਪਰਮਿਸ਼ਨ ਮਿਲ ਜਾਂਦੀ ਆ ਤੇ ਫਿਰ ਉਹ ਜਿਹੜਾ ਟੈਸਟ ਆ ਉਹ ਕੀਤਾ ਜਾਂਦਾ ਪੁਲਿਸ ਵੱਲੋਂ।
ਕਿਉਂਕਿ ਘਰ ਦੇ ਤਾਂ ਪਹਿਲਾਂ ਹੀ ਦੱਸਦੇ ਹੁੰਦੇ ਆ ਕਿ ਉਹਨਾਂ ਦੇ ਸ਼ੱਕ ਆ, ਪਰ ਸਬੂਤ ਨਹੀਂ ਹੁੰਦੇ, ਕਰਨ ਕੀ ਪੁਲਿਸ ਵਾਲੇ ਕਿਸੇ ਤੇ ਇੱਦਾਂ ਇਲਜ਼ਾਮ ਵੀ ਨਹੀਂ ਲਾ ਸਕਦੇ, ਸਿੱਧਾ ਮਾਮਲਾ ਸਿੱਟ ਵੀ ਨਹੀਂ ਸਕਦੇ। ਤਾਂ ਫਿਰ ਮੈਡੀਕਲ ਸਾਇੰਸ ਦੀ ਸਹਾਇਤਾ ਲਈ ਜਾਂਦੀ ਹੈ ਤੇ ਉਹਨਾਂ ਦਾ ਜਿਹੜਾ ਟੈਸਟ ਕਰਾਇਆ ਜਾਂਦਾ, medical test, lie detector test. ਉਸ ਦੇ ਵਿੱਚ ਪੁਲਿਸ ਨੂੰ ਸਾਹਮਣੇ ਆਉਂਦਾ ਕਿ ਉਹ ਬੰਦੇ ਕੁਝ ਨਾ ਕੁਝ ਛੁਪਾ ਰਹੇ ਨੇ, ਕੁਝ ਝੂਠ ਬੋਲ ਰਹੇ ਨੇ। ਤਾਂ ਫਿਰ ਉਹੀ ਟੈਸਟ ਦੇ ਬਿਨਾਹ ਦੇ ਉੱਤੇ ਪੁਲਿਸ ਵੱਲੋਂ ਅਦਾਲਤ 'ਚੋਂ ਰਿਮਾਂਡ ਲਿਆ ਜਾਂਦਾ ਉਹਨਾਂ ਦਾ। ਤਾਂ ਉਹਨਾਂ ਨੂੰ ਰਿਮਾਂਡ 'ਤੇ ਲਿਆਂਦਾ ਜਾਂਦਾ, ਫਿਰ ਸਖਤੀ ਨਾਲ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤਾਂ ਫਿਰ ਜਿਹੜੀ ਉਹਨਾਂ ਦੀ ਮਾਂ ਬੱਚਿਆਂ ਦੀ ਤੇ ਜਿਹੜਾ ਉਹ ਬਲਜੀਤ ਸਿੰਘ ਹੈ, ਉਹਦੀ ਮਾਸੀ ਦਾ ਬੇਟਾ ਦੀਦਾਰ ਦੀ ਦਾ, ਉਹਨਾਂ ਦਾ ਇੱਕ ਤਰ੍ਹਾਂ ਨਾਲ ਬੱਚਿਆਂ ਦਾ ਚਾਚਾ, ਉਹ ਦੋਨੋਂ ਮੰਨਦੇ ਆ ਕਿ ਕਤਲ ਅਸੀਂ ਕੀਤਾ। ਜਦੋਂ ਇਹ ਸਭ ਨੂੰ ਪਤਾ ਲੱਗਦਾ, ਇਹ ਸੱਚ ਸਾਹਮਣੇ ਆ ਜਾਂਦਾ, ਤਾਂ ਇੱਕ ਤਰ੍ਹਾਂ ਨਾਲ ਧਰਤੀ ਖਿਸਕਣ ਵਾਲੀ ਗੱਲ ਹੋ ਜਾਂਦੀ ਹੈ ਪੈਰਾਂ ਥੱਲੋਂ, ਕਿਉਂਕਿ ਇੱਕ ਮਾਂ ਹੀ ਆਪਣੇ ਬੱਚਿਆਂ ਦੀ ਕਾਤਲ। ਇੰਨਾ ਟਾਈਮ ਹੋ ਗਿਆ, ਇੰਨੇ ਦਿਨ ਲੰਘ ਗਏ, ਹਾਲ ਤੱਕ ਮਤਲਬ ਕਿ ਉਹ ਦੱਬੀ ਬੈਠੀ ਹੈ ਸਾਰੀ ਗੱਲ ਆਪਣੇ ਅੰਦਰ 1.5-2 ਸਾਲ ਤੋਂ। ਉਹਨੇ ਕਦੇ ਵੀ ਸਾਹਮਣੇ ਨਹੀਂ ਆਉਣਾ। ਕਦੇ ਜੇ ਕੋਈ ਉਹਨੂੰ ਕਹਿੰਦਾ ਤਾਂ ਉਹ ਲੜ ਪੈਂਦੀ ਸੀ, ਘਰੋਂ ਘਰ ਛੱਡ ਕੇ ਚਲੀ ਜਾਂਦੀ ਸੀ। ਤਾਂ ਫਿਰ ਪੁਲਿਸ ਪੁੱਛਦੀ ਆ ਉਹਨਾਂ ਤੋਂ, ਪੁੱਛਗਿੱਛ ਹੁੰਦੀ ਆ ਕਿ ਕਿਵੇਂ ਮਾਰਿਆ ਤੇ ਕੀ ਕਾਰਨ ਸੀ। ਤਾਂ ਉਹ ਦੱਸਦੇ ਆ ਕਿ ਮਾਰਨਾ ਤਾਂ ਅਸੀਂ ਬੱਚਿਆਂ ਨੂੰ ਤਾਂ ਮਾਰਨਾ ਹੀ ਸੀ, ਅਸੀਂ ਇਹਨਾਂ ਦੇ ਬਾਪ ਨੂੰ ਵੀ ਮਾਰਨਾ ਚਾਹੁੰਦੇ ਹੁੰਦੇ ਆ ਉਹ, ਕਿਉਂਕਿ ਉਸ ਦਿਨ ਦੀਦਾਰ ਸਿੰਘ ਰਾਜਪੁਰੇ ਹੁੰਦਾ ਤਾਂ ਬੱਚੇ ਘਰ ਹੁੰਦੇ ਆ, ਤਾਂ ਬੱਚਿਆਂ ਨੂੰ ਵੀ ਮਾਰ ਦਿੰਦੇ ਆ ਕਿ ਚਲੋ ਦੀਦਾਰ ਨੂੰ ਕਦੇ ਫੇਰ ਦੇਖਾਂਗੇ। ਉਹਨਾਂ ਦੇ ਦਿਮਾਗ ਦੇ ਵਿੱਚ ਇਹੀ ਗੱਲ ਸੀ। ਤਾਂ ਉਹ ਦੱਸਦੇ ਆ ਕਿ ਜਿਸ ਦਿਨ ਬੱਚੇ ਘਰੇ ਸੀਗੇ, ਉਸ ਦਿਨ ਜਿਸ ਦਿਨ 22 ਜੁਲਾਈ 2019 ਦੇ ਦਿਨ, ਜਿਸ ਦਿਨ ਉਹ ਗਾਇਬ ਹੋਇਆ ਬੱਚੇ ਘਰੋਂ ਕੋਲਡ ਡਰਿੰਕ ਪੀਣ ਗਿਆ, ਉਸ ਦਿਨ ਉਹਨਾਂ ਦੀ ਮਾਂ ਦੱਸਦੀ ਆ ਕਿ ਮੈਨੂੰ ਬਲਜੀਤ ਸਿੰਘ ਦਾ ਫੋਨ ਆਉਂਦਾ, ਉਹ ਫੋਨ ਕਰਕੇ ਮੈਨੂੰ ਕਹਿੰਦਾ ਕਿ ਬੱਚੇ ਕਿੱਥੇ ਨੇ ਤੇ ਦੀਦਾਰ ਕਿੱਥੇ ਹੈ। ਤਾਂ ਉਹ ਕਹਿੰਦੀ ਮੈਂ ਦੱਸਦੀ ਹਾਂ ਕਿ ਬੱਚੇ ਤਾਂ ਘਰ ਨੇ ਪਰ ਦੀਦਾਰ ਰਾਜਪੁਰੇ ਗਿਆ। ਤਾਂ ਫਿਰ ਜਿਹੜਾ ਬਲਜੀਤ ਸਿੰਘ ਆ ਉਹ ਬੱਚਿਆਂ ਦੀ ਮਾਂ ਨੂੰ ਕਹਿੰਦਾ ਕਿ ਤੂੰ ਬੱਚਿਆਂ ਨੂੰ ਬਾਹਰ ਭੇਜ, ਉਹਨਾਂ ਨੂੰ ਕਹਿ ਕਿ ਤੁਹਾਡਾ ਚਾਚਾ ਬੁਲਾ ਰਿਹਾ ਤੁਹਾਨੂੰ, ਕਿਤੇ ਘੁਮਾ ਕੇ ਲੈ ਕੇ ਆਊਗਾ। ਤਾਂ ਫਿਰ ਉਹ ਆਪਣੇ ਬੱਚਿਆਂ ਨੂੰ ਇੱਦਾਂ ਹੀ ਕਹਿੰਦੀ ਆ ਕਿ ਤੁਹਾਡਾ ਚਾਚਾ ਬੁਲਾ ਰਿਹਾ ਤੁਹਾਨੂੰ। ਉਹ ਨਾ ਪਿੰਡ ਤੋਂ ਥੋੜ੍ਹੀ ਜਿਹੀ ਬਾਹਰ ਖੜ੍ਹਦਾ ਸਾਈਡ 'ਤੇ, ਉਹ ਦੱਸਦਾ ਵੀ ਆ ਮੈਂ ਕਿੱਥੇ ਖੜ੍ਹਾ। ਉਹ ਉੱਦਾਂ ਹੀ ਆਪਣੇ ਬੱਚਿਆਂ ਨੂੰ ਦੱਸਦੀ ਆ ਕਿ ਤੁਸੀਂ ਬਾਹਰ ਜਾਇਓ, ਗੁਰਦੁਆਰੇ ਤੋਂ ਇੱਧਰ ਵਾਲੀ ਸਾਈਡ ਨੂੰ ਚਲੇ ਜਾਇਓ, ਉੱਥੇ ਰਸਤੇ 'ਚ ਤੁਹਾਨੂੰ ਤੁਹਾਡਾ ਚਾਚਾ ਮਿਲੂਗਾ, ਉਹ ਤੁਹਾਨੂੰ ਕੁਝ ਦਿਖਾਉਣ ਲਈ ਲੈ ਕੇ ਜਾਊਗਾ। ਤਾਂ ਉਹ ਬੱਚੇ ਭੋਲੇ ਹੁੰਦੇ ਆ, ਤਾਂ ਉਹ ਚਲੇ ਜਾਂਦੇ ਆ। ਉਹ ਉਹਨਾਂ ਨੂੰ ਸਕੂਟੀ 'ਤੇ ਬਿਠਾਉਂਦਾ ਅਤੇ ਲਿਜਾ ਕੇ ਨਹਿਰ 'ਤੇ ਲੈ ਜਾਂਦਾ। ਨਹਿਰ 'ਤੇ ਲਿਜਾ ਕੇ ਉੱਥੇ ਜਾ ਕੇ ਉਹ ਉਹਨਾਂ ਨੂੰ ਕਹਿੰਦਾ ਕਿ ਆਜੋ ਤੁਹਾਨੂੰ ਕੁਝ ਦਿਖਾਵਾਂ। ਜਦੋਂ ਉਹ ਪਟੜੀ ਦੇ ਉੱਪਰ ਖੜ੍ਹਾਉਂਦਾ ਉਹਨਾਂ ਨੂੰ ਤਾਂ ਧੱਕਾ ਮਾਰ ਕੇ ਤੇ ਉਹਨਾਂ ਨੂੰ ਨਹਿਰ ਦੇ ਵਿੱਚ ਸੁੱਟ ਦਿੰਦਾ, ਜਿਸ ਦਾ ਕਿ ਪਤਾ ਦੇਖ ਲਓ ਉਹਨਾਂ ਦੀ ਮਾਂ ਨੂੰ ਉਸ ਦਿਨ ਤੋਂ ਹੀ ਸੀਗਾ, ਕਿਉਂਕਿ ਉਹੀ ਭੇਜਣ ਵਾਲੀ ਹੁੰਦੀ ਆ। ਤੇ ਉਹ ਕਹਾਣੀ ਬਾਅਦ 'ਚ ਕੀ ਬਣਾਉਂਦੇ ਆ ਕਿ ਬੱਚੇ ਕੋਲਡ ਡਰਿੰਕ ਲੈਣ ਗਏ ਸੀਗੇ, ਹਾਲੇ ਤੱਕ ਵਾਪਸ ਨਹੀਂ ਆਏ।
ਪਰ ਮਾਮਲਾ ਕੁਝ ਹੋਰ ਹੁੰਦਾ, ਜਾਣ ਬੁੱਝ ਕੇ ਬੱਚਿਆਂ ਨੂੰ ਭੇਜਦੀ ਹੈ। ਜੇ ਤੁਸੀਂ ਪੁਰਾਣੀਆਂ ਵੀਡੀਓਜ਼ ਦੇਖੋ ਜਿਹਦੇ ਵਿੱਚ ਧਰਨਾ ਲੱਗਿਆ, ਧਰਨੇ ਦੇ ਵਿੱਚ ਰੋ ਰਹੀ ਹੈ ਬੈਠੀ ਉਹਨਾਂ ਦੀ ਮਾਂ, ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਮਾਂ ਆਪਣੇ ਬੱਚਿਆਂ ਦਾ ਕਤਲ ਕਰ ਸਕਦੀ ਹੈ। ਤੇ ਨਾਲ ਜਿਹੜਾ ਉਹ ਮਾਸੀ ਦਾ ਮੁੰਡਾ, ਜਿਹੜਾ ਦੀਦਾਰ ਦੀ ਦਾ ਬੱਚਿਆਂ ਦਾ ਚਾਚਾ ਜਿਹਨੇ ਕਤਲ ਕੀਤਾ, ਉਹ ਵੀ ਉਸ ਦਿਨ ਰਾਤ ਨੂੰ ਘਰੇ ਆਉਂਦਾ। ਘਰੇ ਆ ਕੇ ਉਹਨਾਂ ਨੂੰ ਕਹਿੰਦਾ ਕਿ ਜਵਾਕ ਕਿੱਥੇ ਭੇਜਣੇ ਤੁਸੀਂ, ਕਿੱਥੇ ਭੇਜਤੇ ਤੁਸੀਂ ਜਵਾਕ, ਕਿੱਥੇ ਤੁਸੀਂ ਧਿਆਨ ਨਹੀਂ ਰੱਖ ਸਕਦੇ। ਉਹ ਇੰਨੇ ਦਿਨ ਧਰਨੇ ਦੇ ਵਿੱਚ ਵੀ ਆਉਂਦਾ ਰਿਹਾ, ਪਰ ਕੀ ਸੋਚ ਸਕਦਾ ਬੰਦਾ। ਤੇ ਇੱਕ ਮਾਂ ਡੈਣ ਬਣ ਜਾਂਦੀ ਆ ਜਦੋਂ ਆਪਣੇ ਬੱਚਿਆਂ ਨੂੰ ਇਸ਼ਕ ਦੇ ਵਿੱਚ, ਇੱਕ ਪਿਆਰ ਦੇ ਵਿੱਚ ਇੰਨੀ ਅੰਨ੍ਹੀ ਹੋ ਜਾਂਦੀ ਆ ਕਿ ਉਹਨੂੰ ਆਪਣੇ ਬੱਚੇ ਵੀ ਨਹੀਂ ਦਿਖਦੇ, ਉਹ ਆਪਣੇ ਬੱਚਿਆਂ ਨੂੰ ਵੀ ਮਾਰ ਦਿੰਦੀ ਆ। ਇਸ ਮਾਮਲੇ ਦੀ ਜਾਂਚ ਤੋਂ ਬਾਅਦ ਫਿਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਤਾਂ ਹੈਗੇ ਸੀ, ਹੁਣ ਉਹਨਾਂ ਨੂੰ ਸਜ਼ਾ ਵਾਸਤੇ ਉਹਨਾਂ ਦਾ ਕਾਨੂੰਨੀ ਕਾਰਵਾਈ ਚੱਲਦੀ ਆ। ਤੇ ਜਿਹੜੇ ਘਰ ਦੇ ਨੇ ਉਹਨਾਂ ਨੇ ਫਾਂਸੀ ਦੀ ਮੰਗ ਕੀਤੀ ਹੈ ਕਿ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ, ਹੋਣਾ ਵੀ ਚਾਹੀਦਾ। ਇੱਦਾਂ ਦੇ ਮਾਮਲੇ ਦੇ ਵਿੱਚ ਦੋ ਬੱਚੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਵਿਚਾਰਿਆਂ ਦਾ, ਉਹਨਾਂ ਨੇ ਜ਼ਿੰਦਗੀ ਦੇਖੀ ਨਹੀਂ ਕੁਛ ਵੀ, ਤੇ ਉਹਨਾਂ ਨੂੰ ਇੱਦਾਂ ਕਰਕੇ ਦੋ ਜਾਣੇ ਆਪਣੇ ਪਿਆਰ ਦੇ ਅੰਨੇ ਹੋਏ ਹੋਏ ਮਾਰ ਦਿੰਦੇ ਨੇ। ਪਤਾ ਨਹੀਂ ਕਿੰਨੀਆਂ ਕੁ ਸਟੋਰੀਆਂ ਨੇ ਅਜਿਹੀਆਂ, ਕਿੰਨੇ ਕੁ ਮਾਮਲੇ ਨੇ ਜਿਹੜੇ ਪਿਆਰ ਇਸ਼ਕ ਝੂਠੇ ਨੇ ਸੱਚੇ ਨੇ ਉਹਦੇ ਵਿੱਚ ਚੱਲ ਰਹੇ ਨੇ, ਹਨਾ, ਕਿੰਨੇ ਕਤਲ ਹੋ ਜਾਂਦੇ ਆ। ਕੋਈ ਲਾਲਚ ਪੈਸਿਆਂ ਦਾ, ਕਿਸੇ ਨੂੰ ਪਿਆਰ ਦਾ, ਕਿਸੇ ਨੂੰ ਜ਼ਮੀਨ ਦਾ, ਅਜਿਹੇ ਲਾਲਚਾਂ 'ਚ ਲੋਕ ਇੱਕ ਦੂਜੇ ਨੂੰ ਮਾਰੀ ਜਾਂਦੇ ਆ ਤੇ ਮਾਸੂਮ ਬੱਚਿਆਂ ਤੱਕ ਨੂੰ ਨਹੀਂ ਛੱਡਦੇ, ਜਿਵੇਂ ਇਸ ਸਟੋਰੀ ਦੇ ਵਿੱਚ, ਇਸ ਕਹਾਣੀ ਦੇ ਵਿੱਚ ਹੋਇਆ। ਤਾਂ ਚਲੋ ਦੋਸਤੋ, ਇਹ ਸੀ ਅੱਜ ਦੀ ਕਹਾਣੀ, ਅੱਜ ਦੀ ਘਟਨਾ ਜੋ ਤੁਹਾਡੇ ਲਈ ਲੈ ਕੇ ਆਇਆ ਸੀ। ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਨਾਲ, ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।